ਜੈ ਹੋ, ਜੈ ਹੋ ਨਾਥਾ ਦੀ, ਜੈ ਹੋ ਭਗਤਾਂ ਦੀ। ਹੈ ਕੋਈ ਨਹੀਂ ਲੱਗਦਾ, ਕੋਈ ਹੈ। ਉਹ ਜੈ ਭਗਤਾਂ ਦੀ। ਉਹ ਪਿਆ ਨਾਥ ਕਿਤੇ ਬਜ਼ੁਰਗ, ਦੇਖਦੇ ਆ ਕੀ ਕਰਦੇ। ਉਹ ਕਾਇਮ ਆ ਭਗਤਾ? ਉਹ ਕਾਇਮ ਹੋ ਬਜ਼ੁਰਗੋ?
ਉਹ ਕਿਹੜਾ ਭਾਈ?
ਉਹ ਨਾਥ ਆ, ਨਾਥ। ਕਾਇਮ ਹੋ?
ਕਹਿਵਾ ਕਹਿਵਾ, ਕਿੱਥੋਂ ਆਇਆ?
ਬੜੀ ਦੂਰੋਂ ਆਇਆ, ਇਧਰੋਂ ਹਰਿਦੁਆਰ ਕੰਨੀਓ। ਹੋਰ ਸਿਹਤਾਂ ਕਾਇਮ ਨੇ ਤੇਰੀਆਂ?
ਇਹ ਤਾਂ ਠੀਕ ਨੇ, ਪੱਤਾ ਠੀਕ ਨੇ, ਠੀਕ ਹੈ ਪੁੱਤਰ, ਵਧੀਆ।
ਹਾਂ, ਜਾਨਵਰ ਬੜੇ ਚੰਗੇ ਰੱਖੇ ਐ।
ਓਏ ਆਲੂ ਚੁਗਣ ਗਏ ਨੇ, ਘਰੇ ਹੈ ਨਹੀਂ ਕੋਈ।
ਉਹ ਜਾਨਵਰਾਂ ਦੀ ਗੱਲ ਕਰਦਾ।
ਓਏ ਤਾਂ ਮੁੰਡੇ ਦੇ ਸਹੁਰਿਆਂ ਨੇ ਦਿੱਤੇ ਨੇ।
ਅੱਛਾ, ਹੋਰ ਕਾਇਮ ਸਰੀਰ?
ਠੀਕ ਆ, ਠੀਕ ਆ।
ਹਾਂ, ਨਿਗਾਹ ਡਾਊਨ ਹੋ ਗਈ?
ਹੈਂ?
ਨਿਗਾਹ ਡਾਊਨ ਹੋ ਗਈ, ਨਿਗਾਹ?
ਹਾਂ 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 ਹਾਂ, ਨਿਗਾਹ ਘੱਟ ਆ ਭਾਈ, ਨਿਗਾਹ ਘੱਟ ਆ।
ਅੱਛਾ।
ਹਾਂ।
ਹੋਰ ਕੋਈ ਜੜੀ ਬੂਟੀ ਦੇ ਦਈਏ ਨਿਗਾਹ ਵਾਸਤੇ?
ਹੈਂ?
ਜੜੀ ਬੂਟੀ ਦੇ ਦਈਏ ਨਿਗਾਹ ਵਾਸਤੇ? ਮੁਸ਼ਕ ਕਿਵੇਂ ਮਾਰਦਾ ਅੰਨੇ ਚੋਂ।
ਕੀ ਜੜਾਂ ਪੱਟਣੇਗਾ?
ਉਹ ਜੜੀ ਬੂਟੀ ਦੇ ਦਈਏ ਕੋਈ?
ਕਾਹਦੇ ਵਾਸਤੇ ਜੜਾਂ?
ਉਹ ਨਿਗਾਹ ਦੀ, ਨਿਗਾਹ ਆਜੂ ਤੇਰੀ ਰੋਸ਼ਨੀ।
ਕੀ ਆਜੂ? ਬੁੜੀ ਆਜੂ?
ਐਨੇ ਨਾ ਕਿੱਥੇ ਵਾਹ ਪੈ ਗਿਆ। ਬੱਕਰਾ ਵੇਚਣਾ ਹੈ?
ਨਹੀਂ ਨਹੀਂ, ਇਹ ਨਹੀਂ ਵੇਚਣਾ, ਇਹ ਮੁੰਡੇ ਦੇ ਸਹੁਰਿਆਂ ਨੇ ਦਿੱਤੇ ਵੇ ਨੇ।
ਚੱਲ ਤੇਰੀ ਮਰਜ਼ੀ ਐ ਫਿਰ। ਚਾਹ ਪਾਣੀ ਪਿਆਵੇਂਗਾ ਘੁੱਟ?
ਹਾਂ, ਚਾਹ ਪਾਣੀ ਤਾਂ ਕੋਈ ਮੈਨੂੰ ਨਹੀਂ ਦਿੰਦਾ, ਤੈਨੂੰ ਕਿੱਥੋਂ ਪਿਆ ਦਿੰਦੇ ਕੜੂ।
ਆ ਮਲੰਗ ਨਾਲ ਵਾਹ ਪੈ ਗਿਆ।
ਆ ਜਾਂਦੇ ਨੇ ਤੜਕੇ ਜੜ ਕੇ ਇੱਥੋਂ ਸ਼ਹਿਰਪੁਰੋਂ ਚੜ ਜਾਂਦੇ ਨੇ।
ਮਲੰਗ ਨਾਲ ਵਾਹ ਪੈ ਗਿਆ। ਉਹ ਪਾ ਦੇ ਕੁਛ ਫਿਰ, ਨਾਥ ਅੱਗੇ ਜਾਣਗੇ।
ਓਏ ਵਗ ਜਾ, ਕੀ ਪਾ ਦਿਆ, ਪੈ ਜਾ ਲੈ, ਇੱਥੇ ਹੀ ਪੈ ਜਾ।
ਉਹ ਖੈਰ ਮੰਗੀ ਐ, ਖੈਰ।
ਓ ਖੈਰ ਮੇਰੇ ਕੋਲੇ ਕਿੱਥੇ ਆ, ਜਾ ਅੱਗੇ ਘਰਾਂ 'ਚ ਚਲਾ ਜਾ।
ਮਰਜ਼ੀ ਆ ਤੇਰੀ।
ਹਾਂ, ਇੱਥੇ ਹੈ ਨਹੀਂ ਘਰ ਕੋਈ।
5-10 ਰੁਪਈਏ ਦਾਨ ਕਰਦੇ।
ਉਹ ਮੈਂ ਤਾਂ ਖਾਕੀ ਨੰਗਾ, ਮੇਰੇ ਕੋਲੇ ਕੀ ਆ। ਆ ਜਾ,
ਖਾਕੀ ਤੇ ਕਿੱਥੇ ਆ, ਚਮਕਦਾ ਚੰਗਾ ਭਲਾ ਖਾਕੀ ਨੰਗਾ।
ਵਗ ਜਾ ਉਧਰ, ਆਏ ਨਹੀਂ ਘਰ ਕੋਈ, ਆਲੂ ਚੁਗਣ ਗਏ ਨੇ ਸਾਰੇ।
ਵੇਖ ਲੈ ਜੇ ਜਾਨਵਰ ਵੇਚਣਾ।
ਖੋਲ ਕੇ ਲੈ ਜਾਣੇ ਆ।
ਵੇਚਣ ਦੀ ਗੱਲ ਕਰਦਾ।
ਨਹੀਂ ਨਹੀਂ, ਜਾ ਜਾ।
ਪਿੱਠ ਪੁੱਠ ਵੇਚਣੀ ਏ।
ਆਏ ਭੈਣ ਦੇ ਯਾਰ, ਮੈਂ ਤੈਨੂੰ ਕਹਿਣਾ ਤੂੰ।